ਜਿਸ ਪਤੀ ਪਤਨੀ ਦੇ ਕੋਲ ਆਹ ਚੀਜ਼ ਹੋਵੇ, ਉਹਨਾਂ ਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਰਹਿੰਦੀਆਂ ਨੇ, ਉਹਨਾਂ ਦੇ ਘਰ 'ਚ ਬਹੁਤ ਪੈਸਾ ਰਹਿੰਦਾ ਆ, ਉਹਨਾਂ ਦੀ ਜ਼ਿੰਦਗੀ ਦੀ ਉਮਰ ਵੀ ਬਹੁਤ ਲੰਬੀ ਹੁੰਦੀ ਹੈ ਤੇ ਚਿਹਰੇ ਤੋਂ ਪਤਾ ਲੱਗ ਜਾਂਦਾ ਕਿ ਹਰ ਵੇਲੇ ਗਲੋ ਰਹਿੰਦਾ ਆ। ਨਾਲ ਦੀ ਨਾਲ ਹੀ ਉਹਨਾਂ ਦੇ ਧੀਆਂ ਪੁੱਤਰਾਂ ਦੀ ਜ਼ਿੰਦਗੀ ਵੀ ਬਹੁਤ ਹੀ ਸ਼ਾਨਦਾਰ ਤੇ ਵਧੀਆ ਗੁਜ਼ਰਦੀ ਆ, ਜਿਹੜੇ ਜਿਹੜੇ ਪਤੀ ਪਤਨੀ ਆਪਣੇ ਦੇ ਕੋਲ ਆਹ ਚੀਜ਼ ਰੱਖਦੇ। ਹੁਣ ਕਈ ਸੱਜਣ ਕਹਿਣਗੇ ਕਿ ਪਤੀ ਪਤਨੀ ਕਿਹੜੀ ਚੀਜ਼ ਰੱਖ ਲੈਣਗੇ ਤਾਂ ਉਹਨਾਂ ਦੀ ਜ਼ਿੰਦਗੀ ਬਿਹਤਰ ਹੋਵੇਗੀ, ਪਰ ਜਦੋਂ ਤੁਹਾਡੇ ਵਰਗੇ ਸੂਝਵਾਨ ਸੱਜਣ ਜਵਾਬ ਦਿੰਦੇ ਨੇ ਤਾਂ ਫਿਰ ਉਹ ਕਹਿੰਦੇ ਵਾਕਿਆ ਹੀ ਹਰ ਇੱਕ ਪਤੀ ਪਤਨੀ ਦੇ ਕੋਲ ਇਹ ਚੀਜ਼ ਹੋਵੇ ਤਾਂ ਜ਼ਿੰਦਗੀ ਦਾ ਆਪਣਾ ਹੀ ਆਨੰਦ ਹੁੰਦਾ ਆ। ਤੇ ਆਪਾਂ ਕੀ ਵੇਖਿਆ ਆਪਣੀ ਜ਼ਿੰਦਗੀ ਕਿ ਬਹੁਤ ਸਾਰੇ ਪਤੀ ਪਤਨੀਆਂ ਦੇ ਕੋਲ, ਜਿਹੜੇ ਲੋਕ ਖੁਸ਼ ਨੇ, ਜਿਨ੍ਹਾਂ ਦੀ ਜ਼ਿੰਦਗੀ 'ਚ ਪੈਸਾ ਧੇਲਾ ਵੀ ਖੂਬ ਆ, ਉਹਨਾਂ ਦੇ ਘਰਾਂ 'ਚ ਰੌਣਕਾਂ ਵੀ ਆ, ਘਰ 'ਚ ਜੀ ਵੀ ਲੱਗਦਾ ਆ, ਉਮਰਾਂ ਵੀ ਲੰਬੀਆਂ ਨੇ, ਉਸ ਪਤੀ ਪਤਨੀ ਦੇ ਕੋਲ ਹਮੇਸ਼ਾ ਇਹ ਚੀਜ਼ ਰੱਖਦੇ ਨੇ ਉਹ ਆਪਣੇ ਕੋਲ। ਉਹਨਾਂ ਕੋਲ ਬੇਸ਼ੱਕ ਕੋਈ ਖੋਹਣ ਦੀ ਵੀ ਕੋਸ਼ਿਸ਼ ਕਰੇ, ਉਹ ਖੋਹਣ ਨਹੀਂ ਦਿੰਦੇ ਤੇ ਨਾ ਹੀ ਉਹ ਇਹੋ ਜਿਹਾ ਕੋਈ ਕੰਮ ਕਰਦੇ ਕਿ ਉਹਨਾਂ ਦੇ ਘਰ 'ਚੋਂ ਚੀਜ਼ ਚਲੀ ਜਾਵੇ। ਉਸ ਚੀਜ਼ ਨੂੰ ਕਹਿੰਦੇ ਵਿਸ਼ਵਾਸ। ਜਿਸ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਵਿਸ਼ਵਾਸ ਹੋਵੇ, ਪਿਆਰ ਹੋਵੇ, ਸਤਿਕਾਰ ਹੋਵੇ, ਅਦਬ ਹੋਵੇ ਤੇ ਕਹਿ ਲਓ ਕਿ ਅੱਖਾਂ ਮੀਟ ਕੇ ਇੱਕ ਦੂਜੇ ਦੇ ਗੱਲ ਨੂੰ ਸਮਝਿਆ ਤੇ ਮੰਨਿਆ ਜਾਂਦਾ ਹੋਵੇ, ਉਸ ਪਰਿਵਾਰ ਦੇ ਵਿੱਚ, ਉਸ ਪਤੀ ਪਤਨੀ ਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਰਹਿੰਦੀਆਂ ਨੇ। ਹੁਣ ਖੁਸ਼ੀਆਂ ਕਿੱਦਾਂ ਰਹਿੰਦੀਆਂ ਨੇ? ਕਿਉਂਕਿ ਅੱਧਿਓਂ ਵੱਧ ਲੜਾਈ ਤਾਂ ਉੱਦਾਂ ਹੀ ਮੁੱਕ ਜਾਂਦੀ ਆ, ਕਿੰਤੂ ਪਰੰਤੂ ਕਰਨ ਤੋਂ, ਟੈਨਸ਼ਨ ਤੋਂ, ਤੁਹਾਨੂੰ ਕਿਹਦਾ ਫੋਨ ਆਇਆ, ਤੁਸੀਂ ਕਿਉਂ ਬਾਹਰ ਜਾ ਕੇ ਗੱਲ ਸੁਣੀ। ਜਿਸ ਘਰ ਦੇ ਵਿੱਚ ਐਵੇਂ ਦਾ ਸ਼ੱਕੀ ਸੁਭਾਅ ਹੋਵੇਗਾ, ਜਿਸ ਘਰ ਦੇ ਵਿੱਚ ਐਵੇਂ ਦੀ ਹਾਲਤ ਹੋਵੇਗੀ, ਉਸ ਘਰ ਵਿੱਚ ਹਰ ਵੇਲੇ ਲੜਾਈ ਝਗੜਾ ਬਣਿਆ ਰਹੇਗਾ। ਜਦੋਂ ਲੜਾਈ ਝਗੜਾ ਬਣਿਆ ਰਹੇਗਾ, ਫਿਰ ਕੀ ਹੋਵੇਗਾ? ਖੁਸ਼ੀਆਂ ਕਿੱਥੋਂ ਰਹਿਣੀਆਂ? ਫਿਰ ਪੈਸਾ ਕੰਮ ਕਰਨ ਨੂੰ ਜੀ ਨਹੀਂ ਕਰਨਾ, ਘਰ 'ਚ ਪੈਸਾ ਕਿੱਥੋਂ ਆਵੇਗਾ? ਜਦੋਂ ਘਰ ਪੈਸਾ ਨਹੀਂ ਆਉਣਾ, ਘਰ 'ਚ ਖਿੱਚ ਖਜਈਆ ਰਹਿਣਾ, ਤਾਂ ਉਹ ਲੜਾਈ ਝਗੜਾ ਹੋਣਾ ਤੇ ਉਹ ਬੱਚਿਆਂ ਤੇ ਵੀ ਮਾੜਾ ਪ੍ਰਭਾਵ ਪੈਂਦਾ। ਬੱਚੇ ਵੀ ਸੋਚਦੇ ਕਿ ਸਾਡਾ ਪਤਾ ਨਹੀਂ ਪਿਓ ਗਲਤ ਆ ਜਾਂ ਸਾਡੀ ਮਾਂ ਗਲਤ ਆ ਜਾਂ ਇਹਨਾਂ ਨੂੰ ਦੋਵਾਂ ਨੂੰ ਨਹੀਂ ਅਕਲ ਹੈਗੀ। ਕਈ ਤਰ੍ਹਾਂ ਦੇ ਸਵਾਲ ਬੱਚੇ ਆਪਣੇ ਦਿਮਾਗ 'ਚ ਸੋਚਣ ਲੱਗ ਪੈਂਦੇ ਨੇ, ਬੇਸ਼ੱਕ ਉਹ ਬੋਲਣ ਚਾਹੇ ਨਾ ਬੋਲਣ। ਕਰ ਵੇਖਿਆ ਕੀ ਗਿਆ ਕਿ ਜਿਸ ਪਤੀ ਨੇ ਜਾਂ ਜਿਸ ਪਤਨੀ ਨੇ ਆਪਣੇ ਪਤੀ ਦੇ ਪ੍ਰਤੀ ਵਫਾਦਾਰ ਨਹੀਂ ਆ, ਜਾਂ ਦੋਵਾਂ ਚੋਂ ਕੋਈ ਵੀ ਇੱਕ ਦੂਜੇ ਦੇ ਪ੍ਰਤੀ ਵਫਾਦਾਰ ਨਹੀਂ ਆ, ਫਿਰ ਉਸ ਘਰ ਦੇ ਵਿੱਚ ਹਰ ਵੇਲੇ ਝਗੜਾ ਰਹਿੰਦਾ, ਇੱਕ ਦੂਜਾ ਇਨਸਾਨ ਚੰਗਾ ਨਹੀਂ ਲੱਗਦਾ। ਜਦੋਂ ਚੰਗਾ ਨਹੀਂ ਲੱਗਦਾ ਤਾਂ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਉੱਥੇ ਖੁਸ਼ੀ ਕਿੱਥੋਂ ਆਉਣੀ, ਉਸ ਘਰ ਵਿੱਚ ਪੈਸਾ ਕਿੱਥੋਂ ਆਉਣਾ। ਹਾਂ, ਕਿਸੇ ਮਨੁੱਖ ਦੇ, ਹਰ ਇੱਕ ਮਨੁੱਖ 'ਚ ਕਮੀਆਂ ਹੁੰਦੀਆਂ ਨੇ, ਭਾਵੇਂ ਉਹ ਕੋ ਕਮਾਈ ਕਰਦਾ ਹੋਵੇ ਚਾਹੇ ਨਾ ਕਰਦਾ, ਚਾਹੇ ਸੋਹਣਾ ਹੋਵੇ ਚਾਹੇ ਕਾਲਾ ਹੋਵੇ, ਚਾਹੇ ਮੋਟਾ ਹੋਵੇ ਚਾਹੇ ਪਤਲਾ ਹੋਵੇ, ਹਰ ਇੱਕ ਮਨੁੱਖ 'ਚ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ। ਫਿਰ ਉਸ ਕਮੀ ਨੂੰ ਦੂਰ ਕਰ ਲੈਣਾ ਚਾਹੀਦਾ, ਕਿਉਂਕਿ ਅੱਜ ਦੇ ਸਮੇਂ 'ਚ ਸਾਰੀਆਂ ਚੀਜ਼ਾਂ ਦੇ ਹੱਲ ਹੈਗੇ ਨੇ। ਅੱਜ ਦੇ ਸਮੇਂ 'ਚ ਹਰ ਇੱਕ ਚੀਜ਼ ਦਾ ਹੱਲ ਆ, ਪਰ ਹੱਲ ਪਿਆਰ ਦੇ ਨਾਲ, ਇੱਜ਼ਤ ਦੇ ਨਾਲ, ਮਾਣ ਦੇ ਨਾਲ, ਸਤਿਕਾਰ ਦੇ ਨਾਲ, ਬਾਂਹ ਫੜ ਕੇ ਕੋਲ ਬਿਠਾ ਕੇ ਹੀ ਕੀਤਾ ਜਾ ਸਕਦਾ। ਜੇ ਅਸੀਂ ਕਹੀਏ ਕਿ ਕੋਈ ਆਪਣੀ ਗਲਤੀ ਖੁਦ ਦੂਰ ਕਰ ਲਵੇ, ਉਹ ਨਹੀਂ ਹੋ ਸਕਦੀ। ਦੂਰ ਕਰਨ ਦੇ ਲਈ ਕਿਸੇ ਨਾ ਕਿਸੇ ਤਰੀਕੇ ਦਾ ਹੀਲਾ ਵਰਤਣਾ ਹੀ ਪਵੇਗਾ। ਤੇ ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਇਵੇਂ ਦਾ ਮਾਹੌਲ ਰੱਖਦੇ ਹਾਂ, ਇੱਜ਼ਤ ਮਾਣ ਵਡਿਆਈਆਂ ਵਾਲਾ, ਫਿਰ ਘਰ ਦੇ ਵਿੱਚ ਲੜਾਈ ਨਹੀਂ ਹੋਣੀ, ਝਗੜਾ ਨਹੀਂ ਹੋਣਾ, ਸਾਡੇ ਅੰਦਰ ਪੋਜ਼ੀਟਿਵ ਸ਼ਕਤੀ ਪੈਦਾ ਹੁੰਦੀ ਰਹਿਣੀ।
ਤੇ ਜਿਹੜੀ ਪੋਜ਼ੀਟਿਵ ਸ਼ਕਤੀ ਹੁੰਦੀ ਹੈ, ਸਾਡੇ ਸਰੀਰ ਨੂੰ ਤੰਦਰੁਸਤੀ ਬਖਸ਼ਦੀ ਹੈ, ਸਾਡੇ ਸਰੀਰ ਨੂੰ ਇੱਕ ਮਤਲਬ ਕਹਿ ਸਕਦੇ ਹਾਂ ਕਿ ਪੋਜ਼ੀਟਿਵ ਤਰੀਕੇ ਨਾਲ ਜਿਊਣਾ ਸਿਖਾਉਂਦੀ ਆ। ਜਦੋਂ ਅਸੀਂ ਸੜਨਾ ਹੀ ਨਹੀਂ, ਸਾਡਾ ਖੂਨ ਵੀ ਬਰਕਰਾਰ ਰਹਿਣਾ, ਚਿਹਰੇ ਤੇ ਝੁਰੜੀਆਂ ਨਹੀਂ ਪੈਣੀਆਂ, ਅਸੀਂ ਉਮਰ ਤੋਂ ਪਹਿਲਾਂ ਬਜ਼ੁਰਗ ਨਹੀਂ ਹੋਣਾ, ਸਾਡੇ ਘਰ ਦਾ ਮਾਹੌਲ ਵਧੀਆ ਹੋਣਾ, ਸਾਡੇ ਬੱਚੇ ਖੁਸ਼ ਹੋਣੇ ਆ, ਸਾਡਾ ਫੋਨ ਕਿਤੇ ਵੀ ਪਿਆ ਹੋਵੇ, ਕਿਹਦਾ ਵੀ ਫੋਨ ਆ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ ਹੋਣੀ ਤੇ ਜਿਹੜਾ ਮਰਜ਼ੀ ਚੁੱਕ ਲਵੇ। ਫਿਰ ਬੰਦੇ ਦੀ ਜ਼ਿੰਦਗੀ 'ਚ ਨਾ ਬੜਾ ਮਾਣ ਤੇ ਸਨਮਾਨ ਤੇ ਇੱਜ਼ਤ ਹੁੰਦੀ ਆ। ਇਹ ਰਿਸ਼ਤੇ ਜਿਹੜੇ ਜਿਹੜੇ ਪਤੀ ਪਤਨੀ 'ਚ ਹੈ ਨਾ, ਉਹ ਉਹਨਾਂ ਨੂੰ ਪਤਾ ਕਿ ਇਹ 'ਚ ਆਨੰਦ ਕਿੰਨਾ, ਇਹ 'ਚ ਜ਼ਿੰਦਗੀ ਜੀਉਣ ਦਾ ਮਜ਼ਾ ਕਿੰਨਾ। ਤੇ ਜਿੱਥੇ ਕੋਈ ਕਿੰਤੂ ਪਰੰਤੂ ਆ, ਉਹ ਵੀ ਜਾਣਦੇ ਕਿ ਇਹ ਨਰਕ ਕਿੰਨਾ। ਇਸ ਕਰਕੇ ਨਰਕ ਵੱਲ ਨਾ ਵਧਣਾ ਹੀ ਵਧਣਾ ਨਹੀਂ ਚਾਹੀਦਾ, ਸਗੋਂ ਸਾਨੂੰ ਸਵਰਗਾਂ ਵੱਲ ਹੀ ਵਧਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।